ਰਾਮ ਰਾਮ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਦੇਖੋ ਆਪਣੀ ਨਿੱਕੀ ਗਾਂ ਹੈ ਜਿਹੜੀ ਅੱਜ ਸੂ ਪਈ ਹੈ, ਵੱਛਾ ਦਿੱਤਾ ਜਮਾਂ ਨਾਰਮਲ ਖੁਰਾਕ ਤੇ, ਬਾਹਰ ਦੇ ਚਰੇ ਤੇ। ਅਡਰ ਉਡਰ ਦੇਖੋ, ਕੁਆਲਿਟੀ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਹੋਈ ਹੈ। ਦਵਾਈਆਂ ਬੂਟੀਆਂ ਜਿੰਨੀਆਂ ਮਰਜ਼ੀ ਕੋਈ ਦੱਸੀ ਜਾਵੇ ਵੀ ਐਂ ਦੇ ਦਿਓ, ਐਂ ਦੇ ਦਿਓ, ਪਰ ਜਿਹੜੀ ਆਹ ਚੀਜ਼ ਹੈ ਨੈਚੁਰਲ ਆਪਣੇ ਆਪ ਤਿਆਰ ਹੋਣਾ ਪਸ਼ੂ ਨੇ, ਇਹ ਆਪਣੇ ਆਪ 'ਚ ਲਾਜਵਾਬ ਹੈ। ਬਹੁਤ ਵਧੀਆ ਗਾਂ ਤਿਆਰ ਹੋਈ ਹੈ। ਐਂ ਆ ਭਾਵੇਂ ਦੁੱਧ ਥੋੜ੍ਹਾ ਹੀ ਹੁੰਦਾ ਹੈ ਇਹਨਾਂ ਥੱਲੇ, ਪਰ ਗੁਣਕਾਰੀ ਹੁੰਦਾ ਪੂਰਾ। ਬਹੁਤ ਵਧੀਆ ਦੁੱਧ ਹੁੰਦਾ, ਗੁਣਕਾਰੀ ਦੁੱਧ ਹੁੰਦਾ। ਕਹਿ ਤਾਂ ਦਿੰਦੇ ਆ ਵੀ ਜਿਹੜਾ ਦੇਸੀ ਗਾਂ ਦਾ ਦੁੱਧ ਹੈ ਉਹ ਬਹੁਤ ਵਧੀਆ ਹੈ। ਆਹ ਦੇਖੋ ਇਧਰਲੇ ਪਾਸੋਂ ਲੇਵਾ ਬਹੁਤ ਵਧੀਆ ਤਿਆਰ ਹੋਇਆ। ਬਈ ਚੈਨਲ ਨੂੰ ਸ਼ੇਅਰ ਕਰਿਆ ਕਰੋ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ, ਤਾਂ ਕਿ ਇਸੇ ਤਰ੍ਹਾਂ ਦੀਆਂ ਵੀਡੀਓ ਤੁਹਾਨੂੰ ਹੋਰ ਮਿਲਦੀਆਂ ਰਹਿਣ। ਗਾਂ ਆਪਣੀ ਅੱਜ ਸੂ ਪਈ ਹੈ ਤੇ ਜ਼ਰੂਰ ਦੁੱਧ ਵੀ ਦੱਸਾਂਗੇ ਕਿੰਨਾ ਇਹਦੇ ਥੱਲੇ। ਧੰਨਵਾਦ ਬਈ ਸਾਰਿਆਂ ਨੂੰ।